ਗਲੀਸ ਲਾਤੀ ਕਲਰਾਂ ਦੇ ਉੱਤੇ।
ਆ ਗਲੀਸ ਲਾਤੀ ਤੇ ਗਾਡਰ ਤੇਜ਼ੀ ਨਾਲ ਤੁਰੂਗਾ ਟ੍ਰਾਂਸਫਾਰਮਰ। 3 ਕਿੱਲੇ ਲਾਮ ਤੇ ਜਾਣਾ।
ਯਾਰ ਤੂੰ ਚੁੱਕ ਕੇ। ਇਹ 50-50 ਕਿਲੋ।
ਲਈ ਹਲ ਘੁਮਾ।
ਤੂੰ ਕਿੱਧਰੋਂ ਕਹਿੰਦਾ ਦੱਸ?
ਹਾਂ, ਲਈ ਹਲ।
ਲਾ ਬਿੰਦਰਾ ਗਾਡਰ ਤੇ ਮੈਂ ਲਾਉਣਾ ਤੂੰ। ਗਾਡਰ ਲਾ ਥੱਲੇ।
ਗਾਡਰ ਤਾਂ ਨਹੀਂ।
ਗਾਡਰ ਦੇ ਅੱਗੇ ਗਾਡਰ ਰੱਖੀ ਜਾਵਾਂਗੇ ਨਾ।
ਹਾਂ।
ਮਾੜਾ ਯਾਰ ਬੰਚ ਹੋਰ ਪਰਾਂ ਕਰ ਦੇ ਥੋੜ੍ਹਾ ਯਾਰ।
ਉਹ ਲੋੜ ਬੰਚ ਨਹੀਂ ਪਰਾਂ ਕਰਨਾ।
ਬੰਚ ਕਰ।
ਕਾਜੇ ਇਹਨੂੰ ਐਂ ਨੂੰ ਕਰ ਬੂਥਾ ਜਿਹਾ।
ਚੁੱਕ ਦੇ ਪਿੱਛੇ ਜੋ ਗੁੱਠ ਗਈ। ਡਿੱਕਾ ਪਾਵੇਗੀ ਬੰਦਿਆਂ ਨੂੰ।
ਇਹ ਵਾਲਾ ਦੂਜਾ ਉੱਚਾ ਕੀਤਾ ਉਦੋਂ, ਹਾਂ, ਦੂਜੀ ਬਣਾਈ।
ਉਹ ਨਹੀਂ ਯਾਰ, ਆ ਵੀ ਨਟ ਟੁੱਟਾ ਆ, ਆ ਵੀ ਹੁਣ ਲਿਆਵਾਂਗੇ।
ਓਏ, ਹੁਣ ਐਂ ਕਰੀਏ।
ਪੱਟੇ ਗਏ ਨੇ।
ਨਹੀਂ ਓਏ।
ਇਹਨੂੰ ਉੱਚਾ ਕਰੀਏ ਹੈਗਾ ਜੀ।
ਆ ਥੱਲੇ ਆ ਗੁਟਕੇ ਲਾ ਦੇ ਨਿੱਕੇ ਨਿੱਕੇ, ਇੱਥੇ ਥੱਲੇ ਲੱਕੜ ਦੇ ਬਣਾ ਕੇ।
ਕੱਸਣਾ ਨੂੰ ਕਾਹਦੇ ਨਾਲ?
ਇਹ ਥੱਲੇ ਆ ਕੱਸੇ, ਉਹ ਗੁਟਕਾ ਕੱਸ ਦੇ ਨਾ ਥੱਲੇ ਪਹਿਲਾਂ। ਇਹ
ਉਹਨੇ ਵਧੀਆ ਨਟ ਪਾ ਦਈਆਂ ਸਿੱਧੇ।
ਉਹ ਨਟ ਗੁਟਕੇ ਆ ਟੁੱਟ ਗਿਆ।
ਉਹ ਲੋੜ ਹੀ ਢੋਟ ਆਦੀ ਯਾਰ, ਮੈਂ ਜੋਤੇ ਨੂੰ ਲਾ ਤੇ ਤਿੰਨ ਲਾ।
ਉਹ ਸਰਾਣਾ ਬਣ ਜਾਣਾ ਵਧੀਆ।
ਬੁੰਡ ਮਾਰਨੀ ਸਰਾਣੇ। ਇਹ ਲੱਗਾ ਇੱਕ ਆ, ਮੈਨੂੰ ਪੱਟ ਕੇ ਵਿਖਾ ਕੋਈ।
ਓ ਚਲੋ ਯਾਰ, ਜਿਹੜਾ ਕੰਮ ਕਰਨਾ। ਇਹ ਪਰਾਂ ਰੱਖ ਦੇ ਮੋਬਾਈਲ ਜਿਹਾ।
ਚਲੋ।
ਬੁੰਡ ਮਾਰਨੀ ਜਿਹੜੀ।
ਇਹਨੂੰ ਘੁਮਾ ਦੇ ਪਹਿਲਾਂ ਹੁਣ।
ਅੱਗੋਂ ਬੂਥਾ ਜਿਹਾ ਇਹਨੂੰ ਕਰੋ ਇਹਦਾ।
ਚਲਾ।
ਘੁਮਾਓ ਯਾਰ।
ਓਏ ਤੇ ਚੈਨ ਕੁੱਪੀ ਆਪਾਂ ਦੇ ਆਏ, ਆਪਾਂ ਉਹਦੇ ਨਾਲ।
ਉਹ ਬਈ ਚੈਨ ਕੁੱਪੀ ਤਾਂ।
ਚੈਨ ਕੁੱਪੀ ਕਿਵੇਂ ਘੁਮਾ?
ਚੈਨ ਕੁੱਪੀ ਕਿੱਥੇ ਲਾਉਣੀ ਆਪਾਂ?
ਇੱਥੇ ਪਾ ਕੇ ਲੋੜ ਹੀ ਨਹੀਂ ਇੱਥੇ।
ਪਿੱਛੋਂ ਐਨ।
ਬਾਅਦ ਚ ਇੱਥੇ ਗਾਂਹ ਨਹੀਂ ਜਾਣਾ।
ਨਹੀਂ, ਪਿੱਛੋਂ ਐ ਨੂੰ, ਪਿੱਛੋਂ ਐ ਨੂੰ।
ਘੁਮਾਉਣਾ ਚੱਕੋ।
ਲੱਗ
ਐ ਘੁਮਾਓ।
ਲਈ ਹਲ ਘੁਮਾ।
ਤੂੰ ਕਿੱਧਰੋਂ ਕਹਿੰਦਾ ਦੱਸ?
ਐ ਨੂੰ ਘੁਮਾਉਣਾ।
ਹਾਂ, ਲਈ ਹਲ।
ਐ ਨੂੰ।
ਚਲੋ ਇੱਧਰ ਫਿਰ ਉੱਪਰ ਉੱਪਰ। ਚਲੋ। ਫਿਰ ਘੁਮਾਓ ਇੱਧਰ ਲਈ ਹਲ।
ਲਈ ਹਲ।
ਕਿੰਨਾ ਕੁ ਭਾਰਾ ਹੈਗਾ ਜੀ?
ਨਹੀਂ, ਅਜੇ ਤਾਂ ਕੋਈ
ਗੱਲ ਹੈਗੀ
ਉੱਤੇ ਗਾਡਰ ਦੇ ਉੱਤੇ ਦੇ ਲਓ ਜਾ।
ਮਾੜਾ ਟੇਢਾ ਕਰੀਏ।
ਜੋ ਦਾ ਗਾਡਰ ਅੱਗੇ ਲਾਣ ਦੇ।
ਥੋੜਾ ਟੇਢਾ ਕਰ, ਨਹੀਂ ਟੇਢਾ ਕਰ।
ਟੇਢਾ ਕਰੀਏ।
ਤਾਂ ਲੋੜ ਹੀ ਨਹੀਂ।
ਗਾਡਰ ਪਿੱਛਾਂ ਤੱਕ ਦੇ, ਇੱਧਰ ਤੱਕ ਬਸ।
ਪੈਰ ਪਾਸੇ ਕਰ।
ਬਸ,
ਬਸ, ਬਸ, ਬਸ, ਬਾਹਲੀ ਨਹੀਂ ਕੋਸ਼ਿਸ਼ ਕਰਿਆ ਕਰੋ, ਓਨਾ ਕੋਈ ਲਾਉਣਾ ਬਾਜੀ ਨਹੀਂ ਘਾਟ ਲੱਗ ਜੀ।
ਉੱਤੇ ਚੜਾ ਦੇ, ਐਨ ਘੁਮਾਓ ਇੱਧਰ।
ਚੱਲ ਬਸ। ਹੋਰ ਫਿਰ, ਹੋਰ ਫਿਰ। ਚੱਲ ਲਾਓ, ਅੱਗੇ ਗਾਡਰ ਅੱਗੇ ਲਾ।
ਰੱਸਾ ਬੰਨ੍ਹ ਲਓ, ਰੱਸਾ।
ਮਾੜਾ ਜਿਹਾ ਹੋਰ ਕਰ ਲਈਏ।
ਨਹੀਂ ਬਸ।
ਹੋ ਗਿਆ, ਹੋ ਗਿਆ, ਹੋ ਗਿਆ ਸੈਂਟਰ। ਨਹੀਂ ਐਨ ਸਹੀ।
ਆਪਾਂ ਪਾਸੇ।
ਬਸ ਠੀਕ ਹੈ, ਚੈਨਲ ਬਸ ਠੀਕ, ਬਰਾਬਰ ਹੀ ਹੈ, ਅੱਧੋ ਅੱਧ ਹੀ ਹੈ।
ਲੈ ਲੈ, ਚੈਨਲ ਗਾਡਰ ਜੋੜ। ਗਾਡਰ ਦਾ
ਬਾਹਰ ਰਸਤੇ ਵੀ ਹੈਗੀ।
ਨਹੀਂ, ਮਾੜਾ ਮੋਟਾ ਆਸਰਾ ਕਰਨਾ ਪੈਣਾ।
ਨਹੀਂ, ਆਹੋ, ਗਾਡਰ ਤੇ।
ਇਹਨੂੰ ਪਾ।
ਰੱਸਾ ਮਾੜਾ ਯਾਰ ਇਹਦਾ।
ਨਹੀਂ।
ਉਹ ਨਹੀਂ ਮਾੜਾ, ਰੱਸਾ ਹੀ ਟੁੱਟਦਾ ਹੈ।
ਆ ਫੜਾ ਹੋਰ ਮੈਨੂੰ।
ਗੰਢ ਪਾ ਇਹਨੂੰ।
ਚਿੰਤਾ ਨਾ ਕਰ ਤੂੰ।
ਜੁੱਤੀਆਂ ਦੀਆਂ ਲਾ ਲਓ, ਜੁੱਤੀਆਂ ਲਾ ਕੰਮ ਦੇਣਾ।
ਇਹ ਪੈਰ ਦੇ ਨਾ ਮਰਵਾ ਨੂੰ ਲੈ ਧਿਆਨ।
ਪੈਰ ਤੇ ਐ ਮੁੱਕ ਜੇ ਝੋਨੇ ਵੜਨਾ ਤਾਂ ਕੀ ਕਰੋਗੇ, ਜੁੱਤੀਆਂ ਲਾ ਲਓ।
ਇੱਕ ਨਾ ਤੁਹਾਨੂੰ ਮੈਂ ਦੱਸਾਂ, ਇੱਕ ਵੇਖੋ, ਇਹਦਾ ਕੰਮ ਕੋਈ ਨਹੀਂ ਹੈਗਾ, ਸਿਰਫ ਗਾਡਰ ਬਦਲਣਾ ਕਰਨਾ ਹੈ ਤੇ ਆਪੋ ਆਪਦੇ ਡਿਊਟੀਆਂ ਤੋਂ ਹੋਏ ਬਾ, ਔਰ ਗੱਲ ਕੋਈ ਨਹੀਂ ਹੈਗੀ ਬਸ।
ਹਾਂ, ਇਹ ਕਾ ਖੰਭੇ ਤੇ ਬਸ ਅੱਗੋਂ ਬਾਕੀ ਨੇ ਆਪੇ ਲਗਾ ਜਾਣਾ।
ਆਪੇ ਤੁਰੇ ਜਾਣੇ।
ਚਲੋ ਕਰੋ ਉੱਥੋਂ ਤੱਕ।
ਇਹ ਨਾ ਦੂਜਾ ਉਹਦੇ ਮੂੰਹ ਵੱਲ
ਭੱਜਣਾ ਨਹੀਂ ਜ਼ਿਆਦਾ।
ਉਹ ਦੋ ਬੰਨੇ ਹੋ ਨਾ।
ਵੇਖੀ, ਦੂਜਾ ਉਹਦੇ, ਸਿਰਫ ਗਾਡਰ ਚੇਂਜ ਕਰਨੇ ਕਰਨੇ ਬਸ, ਔਰ ਕੁਝ ਨਹੀਂ ਹੈਗਾ। ਇਹ ਡਿੱਗਣ ਨਾ ਦਿਆ ਇਹ।
ਬਸ ਹੋ ਜਾਣਾ।
ਰੱਖੋ, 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 ਰੱਖੋ।
ਹੋ ਗਿਆ। ਅਗਲੇ ਵੇਲੇ ਖਿੱਚ ਖਿੱਚੋ ਤਾਂ ਖੋਣਾ ਕਿੱਥੋਂ ਜ਼ਿਆਦਾ।
ਫੜ ਯਾਰ, ਭੀਖ ਮਾਰ ਭਰਾ ਬੋਕਾਂ ਯਾਰ।
ਨਹੀਂ
ਆਹੋ, ਅੱਗੇ ਕਹਿੰਦਾ ਸੀ, ਅੱਗੇ ਕਹਿੰਦਾ ਮੇਰੀ ਗੰਢ ਫਾਈ ਨਹੀਂ ਖੁੱਲਦੀ,
ਨਹੀਂ, ਉਹ ਨਹੀਂ, ਖੋਇਆ,
ਫੇਲ ਹੋ ਗਏ ਬੰਦੇ,
ਸੱਟ ਮਰਾਊ ਤੇ ਨਹੀਂ ਵੇਲਾ ਬੰਦੇ।
ਜਾ ਖੁੱਲੀ
ਬੰਦੇ ਫੇਲ ਹੋ ਗਏ ਬਸ ਗੰਢ।
ਉਹ ਖੋਇਆ ਯਾਰ, ਖੋਇਆ, ਖੋਇਆ, ਖੋਇਆ।
ਸਭ ਨੂੰ ਕੇ ਜਾ ਖੜੇ ਪਿੱਛੇ ਗਾਰਡਰ ਹੈ।
ਨਹੀਂ ਫੇਲ ਹੁੰਦੇ।
ਸਰ ਜੀ, ਇਹ ਸਰ ਜੀ,
ਆ ਲੋਹੇ ਦੇ ਵੱਜਦੇ ਲੱਗ ਬਰਨੇ।
ਹੂੰ, ਹਾਂ, ਇਹ ਵੀ ਤੇਰੀ ਗੱਲ ਸਹੀ।
ਥੱਲੇ ਨਾ ਪਾਈਏ ਰਸਾ, ਥੱਲੇ ਉਤਾਰ ਕੇ ਗਿਆ ਹਨਾ।
ਥੱਲੇ ਕਰ ਦੇ, ਪੇਟੀ ਥੱਲੇ ਕਰ ਯਾਰ।
ਥੱਲੜੇ ਨਾ ਗੰਢ ਘੁੱਟ ਕੇ ਬੰਨ ਇੱਕ ਦੋ ਜਿਹੜੀ ਇੱਕੇ ਬੰਨੀ।
ਖੋਇਆ ਇੱਧਰ। ਇਹ ਵੀ ਗੱਲ ਸਹੀ ਵੀ ਚੁਗਮਾ ਜ਼ੋਰ ਪਾ।
ਉਹ ਰੱਸਾ ਤੇ ਦੂਜਾ ਪਾਉਂਦੇ ਨਾ ਕਿਤੇ।
ਉਹ
ਪਾ ਹੀ ਥੱਲਿਓਂ, ਪੈਰਾਂ ਤੋਂ ਲਓ, ਪੈਰਾਂ ਤੋਂ ਪਾ ਲਓ ਪਰੇ।
ਭੱਜਣਾ ਚੈਨਲ ਭੱਜੇਗਾ ਤੇ ਕਿਉਂ?
ਗੱਲ ਤਾਂ ਜੋਤ ਦੀ ਵੀ ਸਹੀ ਸੀ।
ਪੈਰਾਂ ਤੋਂ ਪਾਓ ਹੁਣ ਥੱਲੇ ਲੈ ਕੇ।
ਨਹੀਂ, ਪੈਰਾਂ ਤੋਂ ਨਹੀਂ ਸੂਤਰ ਆਉਣੇ, ਪੈਰਾਂ ਥੱਲੇ
ਪੂਰਾ ਕਰੀ ਆਏ।
ਉਹ ਨਹੀਂ, ਇਹ ਚੱਕਿਆ
ਰਗੜਿਆ ਜਾਣੇ।
ਨਹੀਂ, ਉਹ ਜਗ੍ਹਾ ਨਹੀਂ ਹੈਗੀ ਜੋਤ, ਥਾਂ ਨਹੀਂ ਹੈਗੀ, ਥਾਂ ਨਹੀਂ ਹੈਗੀ।
ਜਾਣਾ ਤਾਂ ਨੂੰ
ਆ ਵੀ
ਨਹੀਂ ਹੈਗੀ ਆਵੇ, ਇਹ ਹੈਗੀ ਜਗ੍ਹਾ ਸਰ ਜੀ।
ਇੱਥੇ ਅੜ ਜਾਣਾ ਯਾਰ ਰੱਸਾ।
ਇੱਥੋਂ ਪਾਓ ਯਾਰ ਰੱਸਾ, ਰੱਸਾ ਇੱਥੋਂ ਪਾਓ,
ਆਹ
ਪੂਰਾ ਕਰੀ ਮਾੜਾ, ਮੈਨੂੰ ਫੜਾਈ,
ਲੈ
ਛੱਡੀ
ਫੜਾਈ। ਪਿੱਛੇ ਨਹੀਂ ਕਾਜੇ ਲੋੜ ਹੈਗੀ, ਉਰਾ ਕਰੀ, ਪੂਰਾ ਕਰ।
ਹੋਰ ਕਿੱਧਰ ਮਾਰ?
ਪਿੱਛੇ ਦੀ ਆਉਣਾ ਹੀ ਵਲ ਕੇ, ਹੋਰ ਕਿ।
ਉਹ ਨਹੀਂ ਯਾਰ, ਖੜ ਜਾ, ਪਿੱਛੇ ਲੋੜ
ਇੱਥੋਂ ਲੰਘਾ।
ਨਹੀਂ ਨਹੀਂ, ਇੱਥੇ ਨਾ ਪਾਓ ਯਾਰ, ਲਾਰੇ ਨੂੰ ਪਾਓ।
ਨਹੀਂ। ਕਾਰ ਤੇ ਚੁਗਮਾ ਜ਼ੋਰ ਨਾਲ ਖਚੀਚਣਾ ਅੱਗੋਂ, ਇਹ ਪਿੱਛੋਂ ਨੇ ਤੇ ਖਿੱਚੀ ਜਾਣਾ।
ਚਲੋ ਚਲੋ, ਇੱਥੇ ਪਾਓ। ਰਸਾ ਦੇ ਰਸਾ ਨਾ
ਆ ਫੜੀ ਇੱਕ ਜੋਤ, ਜੋਤ ਫੜੀ ਅੱਗੋਂ। ਆ ਵੇ, ਇੱਥੇ ਕਰਕੇ
ਕਿੱਥੇ ਆ?
ਥੱਲੇ ਹੱਥ ਮਾਰ, ਥੱਲੇ ਗੱਡ ਦੇ ਨਾਲ।
ਆ ਵੇ, ਆ ਫੜ ਲਾ ਕੋਈ।
ਪੈਰ ਦੇ ਉੱਤੇ ਕੱਢੀ ਜਗ੍ਹਾ।
ਛੱਡ ਰੱਸਾ, ਛੱਡੇਗਾ ਫੇਰ।
ਖਿੱਚ ਲੈ, ਖਿੱਚ ਲੈ, ਖਿੱਚ ਲੈ, ਉਰਲੇ ਬਣੀ ਛੱਡੀ ਜਾਨਾ। ਓਏ ਚੱਲ ਪਾ
ਰਸਾ ਜਾਣ ਦੇ।
ਇੱਥੇ।
ਗੰਢ ਦੇ ਚੰਗੀ ਤਰ੍ਹਾਂ।
ਗੰਢ ਨਹੀਂ
ਦੋ ਤਿੰਨ ਗੰਢਾਂ ਪਾ ਦੇ।
ਕਰਕੇ ਦਵਾਂਗੇ, ਬੇਇੱਜ਼ਤੀ ਕਰਾਵੇ।
ਸਾਰਾ ਇਹਨੂੰ ਨਾ ਵਲੀ ਆ, ਥੋੜੀ ਕੱਟ ਲਾ ਵੀ ਰੱਖ। ਨਹੀਂ, ਬੜਾ ਲੱਸਾ ਲੰਮਾ ਹੈ।
ਉੱਤੇ ਦੂਜੀ ਇੱਕ ਗੰਢ ਦੇ ਨਾ, ਉੱਤੇ ਦੂਜੀ ਦੇ ਦੇ ਹੁਣ, ਉੱਤੇ ਦੂਜੀ ਦੇ ਗੰਢ।
ਦੂਜੀ ਗੰਢ ਨਹੀਂ ਨਾ ਪਾਉਂਦਾ।
ਹੋ ਜਾ ਹੁਣ ਵੀ ਕਰਾਂਗਾ, ਬਦਲਾ ਵੀ ਕਰਨਾ ਤੂੰ ਨਹੀਂ।
ਮੈਂ ਹੁਣ ਨਹੀਂ ਕਿਤੇ ਜਾਂਦੀ ਆ ਗੰਢ ਨਹੀਂ ਜਾਂਦੀ।
ਉਸ ਰਸਤੇ ਦੇ ਦੇਣੇ ਸੀ ਯਾਰ, ਜਿਹਦੇ ਵਿੱਚ ਜ਼ੋਰ ਆਉਣਾ।
ਲੈ ਨਹੀਂ ਗੰਢ ਖੋਲ ਦੀ।
ਗਲੀਸ ਲਾਤੀ ਕਲਰਾਂ ਦੇ ਉੱਤੇ।
ਅਗਲੇ ਪਾਸੇ ਇਹਨੂੰ ਘੁਮਾ ਗਾਡਰ ਨਿਕਲ ਜਾਣਾ
ਆ ਗਲੀਸ ਲਾਤੀ ਤੇ ਗਾਡਰ ਤੇਜ਼ੀ ਨਾਲ ਤੁਰੂਗਾ ਟ੍ਰਾਂਸਫਾਰਮਰ।
ਪੈਰ ਕੁੜੀ ਐ ਜ਼ਿਆਦਾ ਜਾਂਦੇ।
3 ਕਿੱਲੇ ਲਾਮ ਤੇ ਜਾਣਾ।
ਇਹ ਨਾ ਉੱਤੇ ਆਉਂਦਾ ਨਹੀਂ, ਵਜਨ ਨਹੀਂ ਆਉਂਦਾ।
ਚਲੋ ਤੋਰੋ ਜੀ, ਤੋਰੋ, ਚਲੋ
ਚੱਕਾ ਬੜਾ ਨਾ ਪਾਉਣ ਗਾਰਡਰ ਕੱਢ ਕੇ।
ਤੇਰਾ ਕੀ ਇਰਾਦਾ, ਗਾਡਰ ਐ ਕਰ ਲਈਏ ਕੰਨੀ ਭਰ?
ਆ ਫੜੋ ਯਾਰ, ਘਮਾਓ ਇਹਨੂੰ, ਫੜੋ,
ਨਹੀਂ, ਇਹ
ਐ
ਚੁੱਕਿਆ, ਘਮਾਓ ਪਾਸੇ।
ਗੱਡ ਦੇ।
ਕਿਉਂ ਗਾਡਰ ਕੱਢ ਲਾ।
ਇੰਜ ਆ ਮੈਂ ਜਿਆਦੀਆਂ ਨਾ ਅੜਦੀਆਂ
ਆਹੋ, ਵੀ ਐ ਕਰਕੇ ਤੇਰਾ ਮੈਂ ਵੀ ਪਤਾ ਕੀ
ਓਏ
ਇਸ ਤਰ੍ਹਾਂ ਨਾ
ਕਹਿਣਾ ਹਾਂ,
ਇਹਨੇ ਨਹੀਂ ਤੁਰਨਾ ਬਾਪੂ, ਇਹਨੇ ਜਿਹਦਿਆ ਨਾ ਕਰਿਆ
ਉਹ ਨਹੀਂ, ਉਹ ਉੱਤੇ ਵਜਨ ਨਹੀਂ ਆਉਂਦਾ।
ਐ ਗੱਡ
ਕਰੋ।
ਹੈ ਕਿਹੜਾ?
ਰੱਖ ਲੈਂਦੇ ਵਿੱਚ ਗੱਟ ਰੱਖ ਕੇ ਨਾ ਐ ਕਰਕੇ ਐ ਪਟੜੀ ਵਾਂਗੂ ਤੇ ਵਿੱਚ ਲਈ ਜਾਂਦੇ ਦੋਵੇਂ।
ਚਲੋ ਤੋਰੋ ਹੁਣ, ਤੋਰੋ ਯਾਰ।
ਉਹ ਗਾਡਰ ਨਹੀਂ ਆਉਂਦਾ।
ਇਹ ਗੱਡੀ ਦੀ ਲਈ, ਇਹ ਰੇਲ ਗੱਡੀ।
ਰੇਲ ਗੱਡੀ ਬਣਾਉਣੀ ਸੀ, ਹੋਰ ਕੀ।
ਉਹ ਇੱਧਰ ਵੇ, ਉਹ ਪਾਸ ਐ ਐਵੇਂ ਨਹੀਂ ਵੱਜਣਾ, ਪਰ
ਉਹ ਗਾਡਰ ਤੇ ਵਜਨ ਨਹੀਂ ਆਉਂਦਾ।
ਪਾਸੇ ਹਟ ਯਾਰ।
ਪੌੜੀ
ਚੁੱਕੋ ਤੇਲ ਚੁੱਕੋ। ਉਹ ਕੀ ਕਰਨ ਲੱਗਾ?
ਉਹ ਕੋਹ ਨਹੀਂ ਕਰਨ ਲੱਗਾ।
ਘਰੇ ਆ ਕੇ ਕੱਢ ਲਾਂਗੇ ਉਹ ਥੋੜਾ ਤੇਲ।
ਘਰੇ ਕੱਢਾਂਗੇ।
ਹਾਂ,
ਇਹਦਾ ਤੇ ਇਹ ਦੂਜੀ ਜਾਲੀ ਨਹੀਂ ਅਰੇ ਨੂੰ ਮਿਲਣਾ ਨਾਲ
ਨਹੀਂ ਹੈਗੀ।
ਘਰੇ ਕੱਢ ਲਾਂਗੇ।
ਸੌਖਾ ਨਿਕਲਣਾ।
ਕੱਢਣਾ ਕੀ?
ਇਹ ਜਾਲੀ ਨਹੀਂ, ਸੌਖਾ ਤੇ ਇਹਨਾਂ ਨਿਕਲ ਜਾਣਾ।
ਚਲੋ।
ਚੱਲ ਤੁਰੋ।
ਕਿਹੜੇ ਬੰਨੇ ਖੜਨਾ ਹੈ? ਚੈਨ ਕੁੱਪੀ ਵੇਖਣਾ ਹੈ।
ਹੋ ਗਿਆ ਚੌਂਕ ਕੁੱਤੀ।
ਚੈਨ ਕੋ ਵੀ ਲਿਆਉਣਾ, ਚੱਲ ਚੁੱਕੋ ਤੁਰੋ।
ਚਲ ਤੁਰ।
ਵਜਨ ਬਾਬਾ ਜੀ।
ਕੋਣੀ ਲੈ ਚੱਲਦੇ ਆ ਉੱਥੇ ਜਾ ਕੇ ਪਾਉਣਾ ਇੱਥੇ ਕਿ ਵੀਡੀਓ।
ਸਮਾਨ ਤਾਂ ਅੰਦਰ ਸਾਂਭ ਲਓ ਸਾਰਾ।
ਨਹੀਂ ਨਹੀਂ, ਆਉਣਾ ਫੇਰ ਅਜੇ ਲੱਦਣਾ ਟ੍ਰਾਂਸਫਾਰਮ ਟਰਾਲੀ ਤੇ।
ਸਮਾਨ ਸਾਹਮਣੇ ਆ, ਜਾਓ ਦਿਓ ਤਾਂ ਉਹ ਚੈਨ ਕੋ ਵੀ ਲਿਆ ਚੁੱਕ ਕੇ ਚੈਨ ਕੋ। ਚਲੋ ਵੀ ਸਹੀ ਨਾ ਵੇਖਿਆ ਜੇ ਕਿਤੇ
ਥੱਲੇ ਕੀ ਹੋਣ ਦਾ ਫਾਇਦਾ ਇਹ ਇੰਜ ਤੁਰਿਆ ਚੱਲ ਹੌਲੀ ਹੌਲੀ।
ਨਾ ਬਾਅਦ ਪੂਰਾ ਕਰਨਾ ਪਵੇ ਭਲਾ।
ਥੱਲੇ ਹੋ, ਥੱਲੇ, ਥੱਲੇ ਹੋ, ਥੱਲੇ ਹੋ ਜਾ।
ਇੰਜ ਨੀ ਤੁਰਿਆ ਜਾਂਦਾ।
ਇਹ ਥੱਲੇ ਹੋ ਦਿੰਦਾ।
ਥੱਲੇ ਹੋ ਜਾ ਕੇ ਜਾਣਾ
ਉਹ ਪੀਕ ਜੀ ਫੜਾ ਦੇ ਪਰਾਂ ਨੂੰ।
ਪੂਰਾ ਬੜਾ ਹੀ
ਆ ਪੀਕ ਤੋਂ
ਲੈ ਚੈਨ ਕੋ ਵੀ ਲਿਆ ਤੂੰ ਚੁੱਕ ਕੇ। ਇਹ ਸਾਰਾ ਸੰਦੂਕ ਸੰਦਾਕ ਸਭ ਕੁੜੀ ਨੂੰ ਦਾਜ ਲਈ ਜਾ ਰਿਹਾ ਸਮਾਨ। ਚਲੋ
ਉੱਤੇ ਰੱਖ ਵੜ ਦੇ।
ਵੀ 50-50 ਕਿਲੋ ਦਾ ਤਾਂ ਡਰਮ ਹੀ ਹੋਇਆ ਪਿਆ ਭਰਿਆ ਪਿਆ।
ਉਹ ਪਹਿਲਾਂ ਟ੍ਰਾਂਸਫਰ ਰੱਖੋ, ਆ ਜਾਓ।
ਓਏ ਉੱਥੇ ਤੇ ਲੈ ਜਾਓ ਨਾ, ਆਹ ਪੁਲੀ ਤੇ ਲੈ ਜਾਓ।
ਇਹ ਨਾ ਕਰ
ਚੱਲ ਤੂੰ ਵੀ ਉੱਥੇ ਲੈ ਜਾ, ਚੱਲ ਲੈ ਜਾ ਹੁਣ ਚੁੱਕ ਲਈ ਜਾਵੇਂ।
ਕੀਤਾ ਕੰਮ ਲੋੜੀਏ ਕੰਮ
ਪਾਸੇ ਆ ਜਾ।
ਬੜਾ ਦਿਨ ਲੱਗਾ ਇੱਦਾਂ ਬਹਿ।
ਨੇ ਅੱਜ ਬੜਾ 50 ਡਿਗਰੀ ਟੈਂਪਰੇਚਰ ਘੱਟ ਤੋਂ ਘੱਟ। ਕਿੰਨੇ ਜਵਾਨਾਂ ਨੇ ਟਰਾਂਸਫਾਰਮ ਉੱਥੋਂ ਗਾਡਰਾਂ ਤੇ ਚੁੱਕਿਆ।
5 ਕਿੱਲਿਆਂ ਦੀ ਵਿੱਥ ਹੈਗੀ ਉਹ ਉੱਥੋਂ
ਉਹ ਕਿੰਨੀ ਲਾਭ ਤੋਂ
ਤੇ ਗਾਰਡਨਾਂ ਦਾ ਹੀ ਜਾ ਰਿਹਾ ਟ੍ਰਾਂਸਫਾਰਮ।
ਗਾਡਰਾਂ ਤੇ।
ਥੋੜਾ ਜਿਹਾ ਰੇਹੜੀ ਤੇ ਲੈ ਜਾਂਦੇ ਨਾ ਸੌਖਾ ਚਲਾ ਜਾਂਦਾ।
ਜੇ ਕਿ ਮੇਰੇ ਵੀਰ ਨੂੰ ਸ਼ੱਕ ਹੋਵੇ ਤਾਂ ਆ ਕੇ ਵੇਖ ਵੀ ਲਵੇ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਵੀ ਅਸੀਂ
ਵੇਖਣਾ ਕਿਸੇ ਨੇ ਕੀ। ਠੀਕ
ਚੰਗਾ ਠੀਕ
ਚੰਗਾ ਕੀਤਾ ਤਾਂ ਮਾੜਾ ਕੀਤਾ ਇਹ ਜ਼ਰੂਰ ਦੱਸਿਆ ਜੇ।
ਚੰਗਾ ਚੰਗਾ ਉਹਨਾਂ ਆਪੇ ਕੀਤਾ, ਸਾੜ ਕੇ ਬੈਠੇ ਹੋਏ।
ਹੱਥ ਨਹੀਂ ਲੱਗਣਾ ਇਹਨੂੰ।
ਇਹ ਐਂ ਦੀ ਕੱਢ ਕੇ ਤੇ ਕਿੱਧਰ?
ਨਹੀਂ ਨਹੀਂ, ਬਾਹਰ ਦੀ, ਬਾਹਰ ਦੀ, ਬਾਹਰ ਬਾਹਰ ਦੀ।
ਉਹ ਬਾਹਰ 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 ਜਾਣਾ।
ਬਿੰਦਰਾ ਫੜੀ।
ਅੱਗੋਂ ਕਮਾਦ ਆ ਜਾਂਦਾ।
ਇੱਧਰ ਆ ਜਾ।
ਉਹ ਤਾਂ ਵਾਟੀ ਹੈ ਕਾਜੇ ਉਹਦਾ।
ਕਿੱਧਰ ਨੂੰ? ਮੈਂ ਤਾਂ ਨਾ ਸਿੱਧਾ ਕੱਪਾ ਕੱਢ ਲਈਏ ਸਿੱਧਾ ਹੀ।
ਨਹੀਂ ਨਿਕਲਣਾ ਸਿੱਧਾ ਫੜ ਲੈ।
ਹਾਂ
ਆ ਵੇ ਯਾਰ, ਇੱਥੇ ਗਾਡਰ ਫਿਰ ਲਾ ਲੈਣਾ ਜਿਹਦੇ ਗਿਆ
ਚਲੋ
ਉਹ ਮਰਾ ਜੀ
ਥੱਲੇ ਧੱਕ ਗਾ।
ਹਾਂ
ਮੜਾ ਯਾਰ ਕਰਦੇ ਆਂ ਪਿੰਦਰ ਵੱਲ।
ਚੱਲ ਵੀ ਹੋ ਜਾਓ ਆਪਦੀ ਆਪਦੀ ਪੂਰੀ ਪੋਜੀਸ਼ਨ 'ਚ।
ਆਪੋ ਆਪਣੇ ਜਵਾਨੋ, ਆਪੋ ਉਹਦੇ ਮੋਰਚਾ ਤੇ ਹੋ ਜਾਓ ਫਿਰ ਦੁਬਾਰਾ। ਆਹ ਵੇਖੋ ਮੇਰੇ ਭਰਾ ਜੱਟਾਂ ਦਾ ਹਾਲ ਵੇਖ ਲਓ, ਤੇੜ ਕੱਛੇ ਪਾਏ ਹੋਏ। ਇਹ ਜ਼ੋਰ ਲਗਾ ਕੇ,
ਜ਼ੋਰ ਸੇ।
ਜ਼ੋਰ ਲਗਾ ਕੇ।
ਲੈ ਇੱਥੇ ਚੜੀ।
ਕਿਹੜੀ ਤੇਰਾ ਟ੍ਰਾਂਸਫਰ?
ਧੱਕੋ ਧੱਕੋ।
ਲੈ ਗਾਡਰ ਇੱਥੇ ਆਉਂਦਾ ਕਾਰ ਤਰ੍ਹਾਂ ਭੱਜਾ।
ਬਸ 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 ਬਸ, ਡਿੱਗ ਪਿਆ ਗਾਡਰ ਲੈ, ਗਾਡਰ ਲਾ ਲਓ।
ਉਹ ਡਿੱਗ ਪੈਣਾ ਥੱਲੇ। ਨਹੀਂ, ਕਿੱਥੇ ਡਿੱਗ?
ਇਹਦੇ ਨਹੀਂ ਡਿੱਗਦਾ।
ਕਿੱਧਰ ਨੂੰ ਕਰਨਾ?
ਆਹ ਤੁਸੀਂ ਇੱਧਰ ਨੂੰ ਕਹਾਂ, ਕਿੱਧਰ ਨੂੰ
ਇੱਥੋਂ ਆਵੇ ਗਾਡਰ ਐ ਰੱਖੋ, ਇੱਥੋਂ ਗਾਡਰ ਰੱਖ ਕੇ ਨਾ ਅੱਗੋਂ ਫਿਰ ਅੱਗੇ ਗਾਡਰ ਐ ਕੱਟ ਪੈ ਜਾਣੀ ਬਸ।
ਫੜੋ।
ਓਏ ਮੋੜਾਂ ਨੂੰ ਕੁਝ ਨਹੀਂ ਆਂਦਾ, ਮੋੜਾਂ ਤੋਂ ਲੰਘ ਜਾਂਦਾ। ਗਾਡਰ ਨੂੰ ਜਿਵੇਂ ਮਰਜ਼ੀ ਵਿੰਗ ਚ ਰੱਖ ਲਾ, ਭਾਵੇਂ ਉਹ ਲੰਘਾ ਦੇ ਪਰਲੇ, ਉੱਥੋਂ ਫਿਰ ਐ ਹੋ ਜਾਂਦਾ।
ਮਾੜਾ ਥੱਲੇ ਲਾ ਲਈ ਐ।
ਲਿਆ ਉਰਾ, ਰੱਖ ਵਿੰਗਾ ਜਿਹਾ ਕਰਕੇ।
ਉਹ ਤੁਸੀਂ ਗਲਤੀ ਕੀਤੀ ਯਾਰ, ਤੁਸੀਂ ਅੱਗੋਂ ਉੱਥੋਂ ਗਾਡਰ ਉੱਤੇ ਵੱਟ ਤੇ ਚੜਾ ਕੇ ਰੱਖਣਾ ਸੀ।
ਉਹ ਉਧਰ ਉਧਰ ਦੀ ਲੰਘ ਜਾਣਾ ਸੀ ਨਲਕੇ ਦੇ ਪਰਲੇ ਬੰਨੇ।
ਉਹ ਨਹੀਂ, ਗੱਲ ਸੁਣੋ, ਇੱਥੇ ਰੱਖ ਗਾਡਰ, ਇੱਥੇ ਕੋ ਰੱਖ,
ਹਾਂ ਬਸ।
ਉਧਰ ਦੀ ਲੰਘ ਜਾਣਾ ਨਲਕੇ ਦੇ ਪਰਲੇ ਬੰਨੇ
ਇੱਥੇ ਕੋ ਰੱਖ ਗਾਡਰ।
ਉਹ ਨਹੀਂ ਲੰਘਣਾ ਸੀ।
ਉਹਦੀ।
ਓਏ ਇੱਥੋਂ ਹੀ ਚੁੱਕ ਕੇ ਹੁਣੇ ਚੜਾ ਦਾਂਗੇ ਸਿੱਧਾ ਵਾ ਪਰਾਂ ਨੂੰ।
ਉਹ ਨਹੀਂ, ਜੋਤ ਆਉਂਦੇ ਗਾ ਆਖੇ ਲੱਗੀ ਦਾ ਹੁੰਦਾ।
ਉਹ ਅੜ ਜਾਣਗੇ ਉਧਰ।
ਚਲੋ ਖਿੱਚੋ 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 ਖਿੱਚੋ, ਇਹ ਮੈਂ ਜਾਣ ਇਹ ਹੁਣ ਨਾਲ ਲੱਗੇ ਤੇ ਖਿੱਚ
ਚੱਲ ਬਿੰਦਰਾ,
ਉਹ ਨਹੀਂ ਯਾਰ, ਇਹਨੂੰ ਥੱਲੇ ਤਾਂ ਦੇ ਲਗਏ।
ਖਿੱਚ, ਉਹ ਖਿੱਚ ਹਲ
ਸਹੀ ਨਾ, ਸਹੀ ਨਾ, ਸਹੀ ਨਾ।
ਤੇ ਦੋਵੇਂ ਗਾਡਰ ਜੋੜ ਕੇ ਲਾਈਏ।
ਦੋਵੇਂ ਜੋੜ ਕੇ ਤੇ ਜਿਹੜੇ ਇਹਦੇ ਪੈਰ ਨੇ, ਤੈਨੂੰ ਮੈਂ ਦੱਸਾਂ, ਹੁਣ ਆਹ ਝਰੀਆਂ ਪੈਰ ਜਾਣੇ ਜੀ ਵਿੱਚ, ਇਹਨੇ ਫੇਰ ਜਾਣਾ ਜੀ, ਉਵੇਂ ਨਹੀਂ ਜਾਣਾ ਜਿਵੇਂ ਤੁਸੀਂ ਕਹਿੰਦੇ ਜੀ,
ਗਾਡਰਾਂ ਦੇ ਵਿੱਚ ਲਿਆਈਏ ਪੈਰ। ਹਾਂ ਹਾਂ, ਅੱਗੇ ਬੰਨੀਏ ਚੈਨ ਕੁੱਪੀ ਆ ਉਹਦੇ ਨਾਲ, ਚੈਨ ਕੁੱਪੀ ਫੇਰੀਏ ਤੇ ਆਪਣੇ ਆਪ ਚੜਾਈ ਜਾਊਗੀ ਚੈਨ ਕੁੱਪੀ ਤਾਂ।
ਜਿਵੇਂ ਤੁਸੀਂ ਕਰਦੇ ਜੀ। ਉਹਨਾਂ ਨੂੰ ਗਾਰਡਰਾਂ ਨੂੰ ਇਹ ਭਾਵੇਂ ਟਰਾਲੀ ਥੋੜੀ ਜਿਹੀ ਵੱਟ ਕੇ ਐਂ ਕਰਦੇ, ਥੋੜੀ ਜਿਹੀ ਗਾਂਹ ਅੱਗੇ ਲਿਜਾ ਕੇ।
ਆਓ ਅੱਗੇ।
ਉਹ ਉੱਤੇ ਹੈਗਾ ਨੀ ਗਾੜੀ ਉਹ।
ਆ ਵੇਖ ਇੱਧਰ, ਤੁਹਾਨੂੰ ਸਮਝਾਵਾਂ ਮੈਂ, ਮੇਰੀ ਗੱਲ ਸਮਝ ਲਓ।
ਲਾ ਦੇ।
ਟਰਾਲੀ ਕਰਦੇ ਇੱਥੇ ਤੇ ਜੋਤ ਇਹਦਾ ਬੂਥਾ ਜਿਹਾ ਚੱਕ ਕੇ ਐਂ ਕਰਕੇ ਤੇ ਗਾਡਰਾਂ ਦੇ ਉੱਤੇ ਰੱਖ ਕੇ ਤੇ ਚੈਨ ਕੁੱਪੀ ਪਾਓ ਉਹਨੂੰ ਤੇ ਬਾਅਦ ਖਿੱਚ ਕੇ ਲੈ ਜਾਣਾ।
ਆਹੋ, ਗਾਡਰ ਰੱਖ, ਗਾਡਰਾਂ ਤੇ ਚੜਾ ਦਈਏ। ਹਾਂ, ਉਹ ਤੇ ਪਾਉਣੇ।
ਚਲੋ ਤੁਰੋ ਫਿਰ, ਕਰੋ।
ਉਹ 25 ਦਾ ਚੜਾਤਾ ਸੀ ਐ ਟਰਾਲੀ ਚੈਨਰ
ਤੇ ਚਾਰ ਬੰਦੇ ਥੋੜੇ ਹੁੰਦੇ ਕਿਤੇ।
ਉਹ ਜਗ੍ਹਾ ਬਚਣੀ ਹੋਣੀ ਹੈ ਥੱਲੇ, ਟਰਾਲੀ ਨੀਵੀਂ ਹੋਣੀ।
ਚੈਨਰ ਆ ਕੇ। ਹੈ ਹਾਂ, ਇਸ ਤਰ੍ਹਾਂ ਹੀ ਖੜੀ ਹੱਥ ਦੇ ਮਾਰਿਆ ਨਾ।
ਹਾਂ,
ਬੜਾ ਦੂਰ ਹੀ ਰੱਖੀ ਇਹਨੂੰ ਗਟਰ ਪਿੱਛੋਂ।
ਗਾਡਰ ਲਿਆਓ ਨਾ ਚੁੱਕ ਕੇ, ਗਾਡਰ ਨਾ ਪਾ
ਆਹੋ, ਗਾਡਰਾਂ ਦਾ ਹਿਸਾਬ ਲਾ ਲਾ।
ਉਹਨਾਂ ਪਿੱਛੋਂ ਨਾ ਮਾਰ।
ਐਂ ਕਰ
ਬਸ ਕਰ, ਬਸ ਕਰ, ਬਸ ਕਰ।
ਬਸ ਬਸ ਬਸ,
ਨਹੀਂ, ਇੱਕ ਮਿੰਟ, ਉਹ ਪਿੱਛੇ ਨਾਲ ਕੇ ਗਾਂ ਸਿੱਧੀ ਕਰ ਲੈ, ਪਿੱਛੇ ਨੂੰ ਆਉਣ ਦੇ, ਆਉਣ ਦੇ ਪਿੱਛੇ ਨੂੰ। ਹੁਣ ਪਿੱਛੇ ਨੂੰ,
ਕਿੱਧਰ ਨੂੰ ਕਰਨੀ ਆ?
ਐਂ ਹੀ ਕਰਦੇ।
ਪਿੱਛੇ ਆ ਕੇ ਨਾ ਅੱਗੋਂ ਟਰੈਕਟਰ ਪਰੋਂ ਕੱਢ ਕੇ ਪਿੱਛੋਂ ਟਰਾਲੀ ਇੱਧਰ ਹੋ ਜਾਏਗੀ। ਆਉਣ ਦੇ,
ਐ ਮੂੰਹ ਨਾ ਘੁਮਾ ਦੇ।
ਮੈਂ ਨਾ ਬੜਾ ਯਾਰ।
ਪਿੱਛੇ ਨੂੰ ਆਉਣ ਦੇ, ਆਉਣ ਦੇ ਕਰ।
ਆਉਂਦੇ ਨਾ ਪਿੱਛਾ ਆਉਂਦੇ।
ਮਾੜਾ ਟੇਢਾ ਜਿਹਾ ਕਰ ਲੈ।
ਪਤਾ ਟਰਾਲੀ
ਗਾਡਰ ਤਾਂ ਲਿਆਓ ਫੜ ਕੇ, ਗਾਡਰ ਲਿਆਓਗੇ ਤਾਂ ਹੀ ਉਹਦਾ ਪਤਾ ਲੱਗੇਗਾ।
ਆ ਇੱਕ ਨਿੱਕਾ ਲਾ ਦੇ, ਬਸ ਇੱਕ ਆ ਨਿੱਕਾ ਲਾ ਦਿਓ, ਇੱਕ ਵੱਡਾ ਲਾ ਦਿਓ।
ਬਸ।
ਨਹੀਂ ਨਹੀਂ, ਬਰਾਬਰ ਲੱਗੇ ਤੁਮ, ਬਰਾਬਰ ਲੱਗੇ ਤੁਮ।
ਇਹ ਪਤਾ ਟਰਾਲੀ ਕਿਉਂ ਨਹੀਂ ਨਾ ਕੋਈ ਪੈਂਦੀ, ਟਰਾਲੀ ਕਿਉਂ ਨਹੀਂ ਲੱਗਦੀ? ਇਹ ਵੱਡੇ ਗੇਅਰ ਦੇ ਵਿੱਚ ਟਰਾਲੀ ਬੈਕ ਕਰਦੇ।
ਉਹ ਫੜ ਕੇ ਗਾਡਰ ਲਿਆ ਯਾਰ, ਗਰਮੀ ਬੜੀ, ਬੁੰਡ ਮਾਰਿਆ ਕਰ ਪਰਾਂ।
ਜਦੋਂ ਹਮੇਸ਼ਾ ਟਰਾਲੀ ਬੈਕ ਕਰਨੀ ਨਾ, ਲੋ ਲਾਉਣੀ ਚਾਹੀਦੀ ਨਾਲ, ਲੋ ਨਾ ਹੁੰਦਾ ਟਰਾਲੀ ਬੈਕ।
ਆਹ ਵੱਡਾ ਗਾਡਰ ਭਾਰਾ ਲੈ ਆ।
ਚੈਨ ਕੁੱਪੀ ਲਿਆ ਫੜ ਕੇ।
ਆਹ ਚੱਕ ਲਾ, ਭਾਰਾ ਹੀ ਏ।
ਆਏ ਪਈ ਜੰਗ ਵੀ।
ਚੱਲ ਫੜ ਓਏ, ਫੜ ਵਿੱਚ ਬੰਦਾ ਚੁੱਕੋ ਇੱਕ ਜਣਾ ਅੱਗੋਂ।
ਆਵੇ। ਫੜੋ ਜੀ।
ਦੋਵੇਂ ਜਣੇ ਪਿੱਛੇ ਲੱਗ ਜਾਓਗੇ। ਬਸ ਠੀਕ ਏ। ਉਹੀ ਗੱਲ ਵੀ ਅਮਲੀਆਂ ਦਾ ਜਦੋਂ ਟਾਈਮ ਜਿਹਾ ਹੋ ਜਾਣਾ।
ਆਏ ਆ ਵੇ ਯਾਰ, ਨਹੀਂ ਫੜ ਲੈਨੇ ਆ ਯਾਰ, ਕਿਉਂ ਦਿਲ ਛੱਡੀ ਜਾਂਦੇ ਯਾਰ ਸਾਰੇ ਜਣੇ।
ਇੱਥੇ ਲਾ ਯਾਰ।
ਇੱਕ ਉਧਰ ਰੱਖ ਲਿਓ, ਇੱਕ ਉਧਰ।
ਅਗਲਾ ਖੱਬਾ ਤਾਂ ਹੁਣ ਦੋ ਦੋ ਜਣੇ ਪੈਂਦੇ ਗਾਡਰ ਨਹੀਂ।
ਉਹ ਨੀਵਾਂ ਕਰੋ, ਟਰੈਕਟਰ ਗਾਂਹ ਕਰ ਲਈਏ, ਨੀਵਾਂ ਕਰ ਲਈਏ, ਇੱਥੇ ਲਾਈਏ ਗੱਡ ਰੱਸੀ ਨਾਲ।
ਪਤਾ ਹੀ ਤੈਨੂੰ ਕੀ ਆਣੇ ਪਏ।
ਟਰੈਕਟਰ ਜ਼ਿਆਦਾ ਪਿਛਾ ਗਏ।
ਤੁਸੀਂ ਪਿੱਛੇ ਤੁਸੀਂ ਕਰਾਇਆ ਟਰੈਕਟਰ।
ਨਹੀਂ, 80 ਨਾਲ ਨਹੀਂ, 80 ਨਾਲ ਥੱਲੇ ਡਿੱਗ ਪੈਣਾ।
ਇੱਥੇ ਰਹਿਣਾ ਹੈ।
ਹਾਂ, ਨਹੀਂ ਨਹੀਂ, ਵਧੀਆ ਥੱਲੇ ਡਿੱਗ ਪੈਣਾ ਗਾਡਰ।
ਗਾਂਹ ਚੜਾਈਏ।
ਉੱਤੇ ਰੱਖੋ ਟਰਾਲੀ ਦੇ ਉੱਤੇ ਹੀ।
ਉੱਤੇ ਰੱਖ।
ਬਸ ਬਸ ਬਸ।
ਉਹ ਫਿਰ ਦੂਜਾ ਟਰੈਕਟਰ ਕਰੀਏ ਗਾਂਹ ਵਾਵਾ।
ਟਰੈਕਟਰ ਦਾ ਗਾਂਹ ਜਾਣ ਦੇ ਬਰਾਬਰ ਲੈ ਜਾ ਗਾਂਹ ਥੋੜਾ ਜਿਹਾ।
ਗਾਂਹ ਕਰ ਯਾਰ, 2 ਕੁ ਫੁੱਟ ਕਰਦੇ ਆ ਟਾਇਰ ਇੱਥੇ ਕਰਕੇ ਨਿਕਲਣਾ ਯਾਰ।
ਇਹਨੂੰ ਘੁਮਾ ਕੇ ਐ ਕਰ ਲੈਣੀ ਨਹੀਂ ਚੜ ਜਾਣਾ।
ਰਾਫਲ ਇੱਥੇ ਆਵੇਗਾ ਫੇਰ।
ਇਸ ਨਾ ਕਰਿਆ ਵੀ ਟਰਾਂਸਫਾਰਮ ਦੇ ਤੇ ਕੋਲ ਆ ਜੇ ਦੂਜਾ।
ਓਏ ਜੋਧ, ਅੱਗੋਂ ਟਰੈਕਟਰ ਪਰਾਂ ਨੂੰ ਵੱਟੀ ਚਰੀ ਨੂੰ।
ਆਹੋ।
ਉਹ ਹੁਣ ਤੂੰ ਵੀ ਵੇਖ ਹੀ ਚੱਲਿਆ ਵੀ ਤੈਨੂੰ ਪਤਾ ਨਹੀਂ ਲੱਗਦਾ ਵੀ 2 ਫੁੱਟ ਹੋਣਾ, 2.5 ਫੁੱਟ ਹੋਣਾ। ਡਰਾਈਵਰ ਕੀ ਹੋਇਆ?
ਇੱਕ ਜਾਣ ਦੇ ਇੱਥੇ ਥੱਲੇ ਲਾ ਯਾਰ।
ਗਾਡਰ ਚੱਕ ਕੇ ਥੱਲੇ ਲੜ ਗਏ।
ਗਾਡਰ ਲਾ ਥੱਲੇ ਗਾਂਹ ਕਰ ਜਾਣ ਦੇ ਜਾਣ।
ਬਸ ਕਰ, ਰੁਕ ਜਾ ਉਹਨੂੰ ਕਹਿ।
ਬਸ ਰਹਿਣ ਦੇ।
ਬਸ ਠੀਕ ਹੈ।
ਇਹ ਗਾਡਰ ਮੇਰੇ ਖਿਆਲ ਟ੍ਰਾਂਸਫਾਰਮਰ ਥੱਲੇ ਲਾਓ, ਕਿਵੇਂ ਖਿੱਚ ਲਓਗੇ ਟ੍ਰਾਂਸਫਾਰਮਰ, ਕਿਵੇਂ ਖਿੱਚੋਗੇ?
ਸਹੀ ਜਾਣਾ ਆਪਾਂ ਵੇਖ ਯਾਰ।
ਉਹ ਤਾਂ ਚੈਨ ਕੁੱਪੀ ਨੇ।
ਟ੍ਰਾਂਸਫਾਰਮਰ ਨਾਲ ਲੱਗਾ ਕਿ ਨਹੀਂ ਲੱਗਾ ਗਾਡਰ?
ਨਹੀਂ ਤੁਹਾਨੂੰ ਮੈਂ
ਇਹ ਹੌਲੀ ਫਸ ਜਾਣੀ ਚੈਨ ਕੁੱਪੀ।
ਉਹਨਾਂ ਹਾਲਾਤ ਵੇਖ ਲਓ ਜੱਟਾਂ ਦੇ ਆ ਪੱਠੇ ਖੜੇ।
ਫਸ ਗਈ ਤੇ ਨਹੀਂ? ਤੈਨੂੰ ਮੈਂ ਕੀ ਕਿਹਾ, ਫਸ ਜਾਣੀ।
ਸਿੱਧਾ ਹੋ ਚੈਨ ਕੁਝ ਪਹਿਲਾਂ ਸਿੱਧਾ ਹੋ, ਸਿੱਧਾ ਦੇਗਾ ਚੈਨ ਕੁਝ ਸਿੱਧਾ।
ਤੈਨੂੰ ਮੈਂ ਕੀ ਕਿਹਾ, ਚੈਨ ਕੁੱਪੀ ਫਸ ਜਾਣੀ।